ਲਾਤੇ ਨੇ ਜੀ ਅਕਾਲੀ ਦਲ ਨੇ ਜਿਹੜੀ ਪਾਰਟੀ ਹੈ ਜੋਂ ਦੀ ਹੈ ਸਗਦਾਸ ਕਬੀਰ ਸਿੰਘ ਬਾਦਲ ਜੀ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਤੇ ਅਕਾਲੀ ਦਲ ਦੇ ਨਾਲ ਲੋਕਾਂ ਦਾ ਰੁਝਾਨ ਵਧਿਆ ਔਰ ਕੀ ਪਿੰਡਾਂ ਦੇ ਵਿੱਚ ਤੇ ਕੀ ਸ਼ਹਿਰਾਂ ਦੇ ਵਿੱਚ ਲੋਕ ਕਹਿੰਦੇ ਨੇ ਵੀ ਸ਼ਮਨੀ ਅਕਾਲੀ ਦਲ ਦੀ ਸਰਕਾਰ ਆਵੇ ਕਿਉਂਕਿ ਲੋਕਾਂ ਨੇ ਪਹਿਲਾਂ ਵੇਖਿਆ ਪਿਛਲੇ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਮੁੱਖ ਮੰਤਰੀ ਸਨ ਜੋ ਲੋਕਾਂ ਨੂੰ ਪੰਜਾਬ ਦੇ ਵਿੱਚ ਚਾਹੇ ਡਵੈਲਪਮੈਂਟ ਦੀ ਗੱਲ ਕਰ ਲਈਏ ਚਾਹੇ ਲੋਕ ਸਹੂਲਤਾਂ ਦੀ ਗੱਲ ਕਰ ਲਈਏ ਚਾਹੇ ਪਿੰਡਾਂ ਦੀ ਗੱਲ ਕਰ ਲਈਏ ਚਾਹੇ ਸ਼ਹਿਰਾਂ ਦੀ ਗੱਲ ਕਰ ਲਈਏ ਚਾਹੇ ਧਾਰਮਿਕ ਸਥਾਨਾਂ ਦੀ ਸੁੰਦਰੀਕਰਨ ਦੀ ਗੱਲ ਕਰ ਲਈਏ ਉਹ ਬਾਦਲ ਸਾਹਿਬ ਦੇ ਵਿਲੇਜ ਹੋਇਆ ਨੁਕਸਾਨ ਕਿਦਾਂ ਹੋਏਗਾ ਕੱਲੇ ਦਸ ਤੱਕ ਭਾਈ ਨੁਕਸਾਨ ਭਾਰਡਪਾ ਦਾ ਹੋਏਗਾ ਜੀ ਫਿਰ ਵੇਖੋ ਕਾਲੀ ਦੇ ਪਿੰਡਾਂ ਦੇ ਵਿੱਚ ਜਿਹੜਾ ਕਿਸਾਨੀ ਮੋਰਚੇ ਕਰਕੇ ਭਾਰਡਪਾ ਦਾ ਨੁਕਸਾਨ ਹੋਏਗਾ ਕਿਉਂਕਿ ਭਾਜਪਾ ਤੋਂ ਕਿਸਾਨ ਨਾਰਾਜ ਨੇ ਮਜ਼ਦੂਰ ਵੀ ਨਾਰਾਜ ਨੇ 크ਰਿਸਚਨ ਭਾਈਚਾਰਾ ਵੀ ਭਾਜਪਾ ਦੇ ਨਾਲ ਨਹੀਂ ਹੈ। ਤਾਂ ਇਸ ਕਰਕੇ ਭਾਜਪਾ ਨੂੰ ਨੁਕਸਾਨ ਜਿਹੜਾ ਉਹ ਹੋ ਸਕਦਾ ਪਿੰਡਾਂ ਦੇ ਵਿੱਚ ਮੈਂ ਸੁਣਨਾ ਵੀ ਇਹਨਾਂ ਨੂੰ ਜਿਸ ਤਰ੍ਹਾਂ ਕਿਸਾਨਾਂ ਨੇ ਆਪਣੀਆਂ ਮੀਟਿੰਗਾਂ ਵਿੱਚ ਕਹਤਾ ਕਿ ਜੇਕਰ ਇਹ ਭਾਜਪਾ ਵਾਲੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਜਾਣ ਤੇ ਇਹਨਾਂ ਨੂੰ ਇਹ ਸਵਾਲਾਂ ਦਾ ਜਵਾਬ ਪੁੱਛੋ। ਕਾਲੀਤਾਂ ਨੇ ਜੇਕਰ ਇਹ ਆਪਣੇ ਸਿਧਾਂਤਾਂ ਦੀ ਗੱਲ ਕੀਤੀ ਆ ਉਹ ਕੱਲੀ ਪਾਰਟੀ ਵਾਸਤੇ ਨਹੀਂ ਕੀਤੀ ਸਾਰੇ ਪੰਜਾਬ ਵਾਸਤੇ ਕੀਤੀ ਆ ਜੇ ਉਹ ਕਿਸਾਨਾਂ ਦੀ ਗੱਲ ਕੀਤੀ ਉਹਨਾਂ ਨੇ ਵੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਸਭ ਤੋਂ ਵੱਡੀ ਐਮਐਸਬੀ ਦੀ ਗੱਲ ਕੀਤੀ ਐਮਐਸਬੀ ਦਾ ਨਿਰਾ ਕਿਸਾਨੀ ਨੂੰ ਨਹੀਂ ਫਾਇਦਾ ਸਾਰੇ ਪੰਜਾਬ ਨੂੰ ਸਾਰੇ ਵਪਾਰੀਆਂ ਨੂੰ ਸਾਰੇ ਲੋਕਾਂ ਨੂੰ ਫਾਇਦਾ ਕਿਉਂਕਿ ਜਿਹੜਾ ਕਿਸਾਨੀ ਐਮਐਸਬੀ ਦਾ ਕੋ 85000 ਕਰੋੜ ਰੁਪਇਆ ਕਨਕ ਤੇ ਢੱਡੀ ਝੋਨੇ ਦਾ ਪਰਮਲ ਵਾਸਤੇ ਹੁੰਦਾ ਉਹ ਸਾਰੇ ਹੀ ਮਾਰਕੀਟ ਵਿੱਚ ਉਹਦਾ ਵਪਾਰ ਚੱਲਦਾ ਅਕਾਲੀ ਦਲ ਜਿਹੜਾ ਕਦੇ ਭਾਜ ਪੜ ਲੁਕੇ ਬੋਲੇਗਾ ਜੀ ਆਪ ਆਪਨੀ ਪਾਰਟੀ ਦੀ ਗੱਲ ਕਰਨੇ ਆ ਪਾਰਟੀ ਦਾ ਸ਼ੋਮਨੀ ਅਕਾਲੀ ਦਲ ਦਾ ਗੱਲ ਕਰੀਏ ਤੇ ਕਿਸੇ ਵੇਲੇ ਗੱਲ ਆ ਜਾਂਦੀ ਹੈ ਜੀ ਸ਼ੋਮਨੀ ਅਕਾਲੀ ਦਲ ਦਾ ਸ਼ਹਿਰਾਂ 'ਚ ਆਧਾਰ ਘਟਿਆ ਮੈਂ ਇਹ ਗੱਲ ਨੂੰ ਮੈਂ ਮੰਨਦਾ ਨਹੀਂ ਮੈਂ ਤੁਹਾਨੂੰ ਫਿਗਰਾਂ ਦੇ ਸਕਦਾ ਅੰਮ੍ਰਿਤਸਰ ਹੁਣੇ ਵੱਖ-ਵੱਖ ਚ ਨਾਉ ਲੜੇ ਵਿਧਾਨ ਸਭਾ ਦੇ ਸ਼ਹਿਰ ਦੇ ਪੰਜ ਵਿਧਾਨ ਸਭਾ ਦੇ ਵਿੱਚੋਂ ਅਕਾਲੀ ਦਲ ਨੂੰ 1 ਲੱਖ ਤੇ 5000 ਵੋਟਾਂ ਪਈਆਂ ਭਾਜਪਾ ਨੂੰ ਟੋਟਲ 50 ਹਜ਼ਾਰਾਂ 43 ਹਜ਼ਾਰ ਵੋਟਾਂ ਪਈਆਂ ਕਿਹੜਾ ਕਿੱਥੇ ਆਧਾਰ ਜਿਹੜਾ ਆ ਉਹ ਹੁਣੇ ਪਹਿਲੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀ ਨਾ ਉਹ ਪਾਰਟੀ ਜਿਹੜੀ ਸੀ ਬਹੁਤੀ ਨਿਰੀ ਪੰਥਕ ਦੀ ਪਾਰਟੀ ਤੇ ਹੈ ਹੀ ਆ ਪਰ ਹੁਣ ਇਹਦੇ ਵਿੱਚ ਸਾਰੇ ਵਰਗਾਂ ਧਰਮਾਂ ਦੇ ਲੋਕ ਸਮੂਲੀਅਤ ਕਰਦੇ ਨੇ Hindu ਵਰਗ ਵੀ ਅਕਾਲੀ ਦਲ ਦੇ ਨਾਲ ਆ Christian ਭਾਈਚਾਰਾ ਵੀ ਅਕਾਲੀ ਦਲ ਦੇ ਨਾਲ ਆ ਮੁਸਲਮਾਨ ਭਾਈਚਾਰਾ ਵੀ ਨਾਲ ਆ ਇਹ ਸਾਰੇ ਧਰਮਾਂ ਦੀ ਮਾਨ ਸਨਮਾਨ ਕਰਨ ਵਾਲੀ ਪਾਰਟੀ ਆ ਔਰ ਸਰਤਾਂ ਮਾਨ ਕਰਦੀ ਐ ਇਸ ਕਰਕੇ ਕਾਲੀ ਦਲ ਦੀ ਤਾਂ ਕੋਈ ਨੁਕਸਾਨ ਨਹੀਂ ਹੋ ਕਾਲੀ ਦਲ ਚੜਦੀ ਕਲਾ 'ਚ ਰਹੇਗਾ ਔਰ ਵੱਤ ਵਾ ਸੀਟਾਂ ਪੰਜਾਬ ਚੋਂ ਕਾਲੀ ਦਲ ਜਿੱਤੇਗਾ ਕੋਈ ਡਾਕਟਰ ਸਾਹਿਬ ਨੇ ਕਿਹਾ ਹੀ ਭੀ ਸਮਝੋ ਤੇ ਨਾ ਲੜਾਂ ਜਿਆ ਜੋ ਉਹਨਾਂ ਨੇ ਕਿਹਾ ਤਾਂ ਨਹੀਂ ਲੜਾਂਗੇ ਤੇ ਕੋਈ ਵੱਡੀ ਗੱਲ ਤੇ ਨਹੀਂ ਹੈ ਇਹ ਤੇ ਸ਼ਰੋਮਣੀ ਅਕਾਲੀ ਦਲ ਬੜੀ ਪੁਰਾਣੀ ਪਾਰਟੀ ਹੈ ਖੇਤਰੀਏ ਪਾਰਟੀ ਹੈ ਪੰਜਾਬ ਦੇ ਕਿਸਾਨਾਂ ਦੀ ਹਿੰਦੂਆਂ ਦੀ ਕ੍ਰਿਸਚੀਅਨਾਂ ਦੀ ਸਾਰੇ ਵਰਗਾਂ ਦੀ ਦਲ ਤਾਂ ਵੀ ਸਾਰੇ ਵਰਗਾਂ ਦੀ ਪਾਰਟੀ ਔਰ ਇਹਦਾ ਆਪਣਾ ਇਤਿਹਾਸ ਹੈ ਔਰ ਅਗਰ ਸਰਖਵੀਰ ਬਾਦਲ ਜੀ ਆਪਣੇ ਪ੍ਰਧਾਨ ਸਾਡੇ ਸ਼ਰਮਨੀ ਕਾਲੀ ਦਲ ਜੋ ਗਮਗਨਗੇ ਉਹ ਲੜਾਈ ਕਾਲੀ ਦਲ ਪੰਜਾਬ ਦੀ ਸੁਤੰਟੀ ਜਿਹੜੀ ਹੈ ਲੀਡਰਸ਼ਿਪ ਚੜਦੀ ਕਲਾ ਵਾਸਤੇ ਲੜਾਈ ਲੜਾਂਗੇ ਔਰ ਜਿਹੜਾ ਜਕਰ ਸਾਹਿਬ ਦਾ ਕਹਿਣਾ ਮੈਂ ਸਮਝਣਾ ਵੀ ਦੇਖੋ ਉਹਨਾਂ ਦੀ ਪਾਰਟੀ ਦਾ ਫੈਸਲਾ ਕੀ ਬਣਾਉਣਾ ਨੇ ਮੰਨ ਕੀ ਹੈ ਮੈਂ ਤੇ ਜਿੱਦਨ ਸਰਦਾ ਪ੍ਰਕਾਸ਼ਿਕ ਬਾਦਲ ਜੀ ਦੀ ਵਰਸੀ ਦੇ ਵੇਖਿਆ ਸੁਣਿਆ ਇਹਨਾਂ ਨੂੰ ਜੇਕਰ ਉਹਨਾਂ ਦੇ ਕੱਢ ਲੋ ਜਾਕਰ ਸਾਡੀ ਸਟੇਟਮੈਂਟ ਉੱਤੇ ਵੀ ਉਹ ਕਹਿ ਰਹੇ ਸੀ ਵੀ ਸਮਝੋਦਾ ਹੁਣ ਹੁਣ ਉਹਨਾਂ ਨੂੰ ਕੀ ਮਜਬੂਰੀ ਆਈ ਹੈ ਕੀ ਉਹਨਾਂ ਦੀ ਪਾਰਟੀ ਦੀ ਸੋਚ ਵਿੱਚ ਫਰਕ ਪਿਆ ਵੀ ਜਦੋਂ ਦੀ ਗੱਲ ਜਿਹੜੀ ਕੋਰ ਕਮੇਟੀ ਅਕਾਲੀ ਦਲ ਨੇ ਕੀਤੀ ਹੈ ਉਹਦੇ ਜਿਹੜੀਆਂ ਗੱਲਾਂ ਕਹੀਆਂ ਨੇ ਪੰਜਾਬ ਦੇ ਹਿੱਤਾਂ ਦੀਆਂ ਗੱਲਾਂ ਉਹ ਕਿਸਾਨੀ ਦੀ ਗੱਲ ਕੀਤੀ ਐ ਐ ਐਮਐਸਬੀ ਦੀ ਗੱਲ ਕੀਤੀ ਐ ਬੰਦੀ ਸਖਾਂ ਦੀ ਰਿਹਾਈ ਦੀ ਗੱਲ ਕੀਤੀ ਐ ਬਾਰਡਰ ਜਿਹੜਾ ਸਾਡਾ ਖੁੱਲਿਆ ਖੁੱਲਿਆ ਜਾਏ ਜਿੱਤੇ ਵਪਾਰ ਖੁੱਲੇਗਾ ਤੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਉਹਦੀ ਗੱਲ ਕੀਤੀ ਹੈ ਇਹ ਜਿਹੜੀਆਂ ਚੀਜ਼ਾਂ ਕਰਤਾਰਪੁਰ ਲਾਂਗੇ ਦੀ ਫੀਸ ਘਟਾਉਣ ਦੀ ਗੱਲ ਕੀਤੀ ਆ ਇਹ ਜਿਹੜੀਆਂ ਚੀਜ਼ਾਂ ਨੇ ਇਹ ਚੀਜ਼ਾਂ ਤੋਂ ਇਹ ਕਬਰਾ ਕੇ ਪਰੇ ਹਟਣ ਦੀ ਗੱਲ ਕਰਦੇ ਨਾ ਸਾਨੂੰ ਕਿਉਂਕਿ ਅਗਰ ਪਹਿਲਾ ਇਤਿਹਾਸ ਵੋਟਾਂ ਦੇਖੇ ਜਾਂ ਜਿਹੜੀਆਂ ਬਦਲਾਅ ਦੇ ਵਿੱਚ ਆਮ ਪਾਰਟੀ ਨੂੰ ਪੰਜਾਬ 'ਚ ਝੂਟਾ ਲੱਗੀ 92 ਸੀਟਾਂ ਚੋਂ ਲੈ ਤੁਹਾਨੂੰ ਬਦਲ ਲੋਕਾਂ ਨੇ ਵੋਟਾਂ ਪਾਤੀਆਂ ਬੜੇ ਬੜੇ ਵੱਡੇ ਲਾਰੇ ਬੜੇ ਬੜੇ ਵੱਡੇ ਗੱਫੇ ਬੜੇ ਬੜੇ ਵੱਡੀਆਂ ਗੱਪਾਂ ਉਸ ਤੋਂ ਬਾਅਦ ਸਿੱਧਾ ਮਿਲ ਗਈ ਅੱਜ ਲੋਕ ਠੱਗਿਆ ਮਹਿਸੂਸ ਨਹੀਂ ਕਰਦੇ ਪੰਜਾਬ ਚ ਪੰਜਾਬ ਚ ਕੀ ਹੋ ਰਿਹਾ ਦਿਨ ਦਿਹਾੜੇ ਟਿਕਿਆ ਆਪਣੇ ਖੋਹਾਂ ਦਿਨ ਦਿਹਾੜੇ ਰੋਤੀਆਂ ਦਿਨ ਦਿਹਾੜੇ ਸਨੈਚਿੰਗ ਦਿਨ ਦਿਹਾੜੇ ਲੁੱਟਮਾਰ ਕਤਲੇਆਮ ਨਸ਼ਾ ਡਰੱਗਸ ਜਿਹੜੀ ਆ ਉਹਦੇ ਨਾਲ ਰੋਕਣ ਦੇ ਕਦਲ ਤੁਹਾਡੇ ਵਡਾਲੇ ਜੋ ਆ ਅਜੇ ਥੋੜੇ ਦਿਨੀ ਬੀਤੀ ਸਰਿੰਜਾ ਦੇ ਨਾਲ ਨੌਜਵਾਨਾਂ ਦੀ ਜਵਾਨੀ ਜਿਹੜੇ ਇਹਨਾਂ ਨੇ ਸੌਖਾ ਦੀ ਸਰਦਾਰ ਅਸੀਂ ਭਗਤ ਸਿੰਘ ਦੇ ਜਾ ਕੇ ਤੇ ਅਸੀਂ 50 ਦਿਨਾਂ ਦੀ ਨਸ਼ਾ ਦੂਰ ਕਰਦੇ ਆਂਗੇ ਅੱਜ ਉਹ ਪੰਜਾਬ ਜਿਹੜਾ ਬੱਚਾ ਬੱਚਾ ਨੌਜਵਾਨ ਬੇਰੁਜ਼ਗਾਰ ਜਿਹਨਾਂ ਨੂੰ ਨੌਕਰੀਆਂ ਦੇ ਵਾਅਦੇ ਕੀਤੇ ਇਸ ਭਲਾ ਪੈਣਾ ਨੂੰ ਜਿਹੜਾ ਹਜ਼ਾਰ-ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ ਉਹ ਠੱਗਿਆ ਮਹਿਸੂਸ ਕਰਦਾ ਤੇ ਇਹ ਹਾਲਾਤ ਸਾਹਮਣੇ ਨਜ਼ਰ ਆਉਣਗੇ ਕਿ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲ ਚਕਾਉਰ 2022 ਦਾ ਜੋ ਰਿਜ਼ਲਟ ਦੇਖੀਏ ਤੇ ਹੁਣ 2023 ਦੋ ਸਾਲਾਂ ਦਾ ਲੱਗਦਾ ਕਿ ਇਕੱਲੇ ਫਿਰ ਲੜ ਕੇ ਕੋਈ ਸਰੂ ਉਹ ਸੋਲੇ ਵੀ 19.9% ਵੋਟ ਅਕਾਲੀ ਦਲ ਸ਼ਰੋਣੀ ਅਕਾਲੀ ਦਲ ਨੂੰ ਮਿਲੀ 6% ਭਾਰਤੀ ਜਨਤਾ ਪਾਰਟੀ ਨੂੰ ਮਿਲੀ ਅਗਰ ਇਹਨਾਂ ਦੀ ਮਾਫੀ ਤੋਂ ਬਾਅਦ ਸਰਦਾਰ ਸਰਬੀਰ ਸਿੰਘ ਬਾਦਲ ਜੀ ਪ੍ਰਧਾਨ ਜੀ ਦਾ ਕਾਲ ਤੇਰੀ ਖਾਲਸਾ ਸਭ ਤੋਂ ਬਾਅਦ ਆਪਣੇ ਜਨਾਬ ਵਧਿਆ ਸਾਰੇ ਅਕਾਲੀ ਦਲ ਇਕੱਠਾ ਹੋਇਆ ਮਜ਼ਬੂਤ ਹੋਇਆ ਔਰ ਇਹ ਪੰਤਕ ਸੋਚ ਤੋਂ ਇਲਾਵਾ ਜਿਹੜੀ ਸ਼ਹਿਰੀ ਵੋਟ ਹੈ ਸਾਰੇ ਵਰਗਾ ਦੀ ਹੈ ਉਹ ਅੱਗੇ ਵਧਣ ਲਈ ਹੈ ਤੁਸੀਂ ਮਹਾਰਿਸ਼ੀ ਵਾਲਮੀਕੀ ਦਾ ਲਾ ਲਓ ਤਪਵੰਦੀ ਭੂਮੀ ਤੇ ਕਿੰਨੇ ਕਰੋੜਾ ਰੁਪਇਆ ਲਾਇਆ ਦਰਗਾਹਾਂ ਮੰਦਰ ਤੇ ਕਿੰਨੇ ਪੈਸੇ ਲਾਇਆ ਉਹਨਾਂ ਦੀ ਤਾਂ ਸੋਝੀ ਪੰਤਕ ਨਾਲ ਨਾਲ ਭਾਈਚਾਰੇ ਦੀ ਸਾਂਝੀ ਵਾਲਦਾ ਦੀ ਔਰ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਉਹਨਾਂ ਨੇ ਲਾ ਕੇ ਪਹਿਲੇ ਪਾਸ ਪਾਕਿਸਤਾਨ ਦਾ ਬੜਾ ਸ਼ੌਤ ਤੱਤੀ ਬਣਾ ਲੇ ਤਾਂ ਮੈਂ ਕਹਿ ਰਿਹਾ ਉਹਦੇ ਹਮੇਸ਼ਾ ਹਿੰਦੂ ਸਿੱਖ ਦੀ ਗੱਲ ਕੀਤੀ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਨੇ ਯੂਨੀਵਰਸਿਟੀਆ ਜਿੰਨੇ ਕਾਲਜ ਜਿੰਨੇ ਡੈਪ ਸਭ ਬਣਾਏ ਨੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਉੱਤੇ ਨਾ ਪੜੋ ਜਾ ਕੇ ਇਹ ਅਗਰ ਬਣਾਏ ਆ ਤਾਂ ਲੋਕਾਂ ਵਾਸਤੇ ਬਣਾਏ ਪੰਜਾਬੀਆਂ ਵਾਸਤੇ ਬਣਾਇਆ ਸਮੁੱਚੇ ਪੰਜਾਬੀਆਂ ਵਾਸਤੇ ਇਹ ਕੋਮ ਵਾਸਤੇ ਨਹੀਂ ਕਿ ਇੱਕ ਦੀ ਗੱਲ ਨਹੀਂ ਕਰ ਅੱਜ ਪੰਜਾਬ ਨੂੰ ਬਚਾਉਣ ਵਾਸਤੇ ਕੋਈ ਹੈ ਜੋ ਸ਼ਰੋਗਨੀ ਅਕਾਲੀ ਤਲਬਾ